ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਤੁਸੀਂ ਥੰਬਨੇਲ ਤਾਂ ਦੇਖ ਲਿਆ ਹੋਣਾ, ਅੱਜ ਆਪਾਂ ਜਾਣਕਾਰੀ ਦੇਵਾਂਗੇ Italy ਦੀ ਫੈਕਟਰੀਆਂ ਬਾਰੇ। ਤੇ ਆਪਾਂ ਤੁਹਾਨੂੰ ਟਰੈਵਲ ਵਲੌਗ ਦਾ ਵੀਡੀਓ ਦਿਖਾਉਂਦੇ ਰਹਿੰਦੇ ਆ, ਤੇ ਅੱਜ ਹਫ਼ਤੇ ਵਿੱਚ ਕੋਸ਼ਿਸ਼ ਕਰਾਂਗੇ ਵੀ ਇੱਕ ਜਾਂ ਦੋ ਵੀਡੀਓ ਜਾਣਕਾਰੀ ਜਿੰਨੀ ਕਿ ਆਪਾਂ ਨੂੰ ਪਤਾ Italy ਬਾਰੇ, ਕਿਉਂਕਿ ਅਠਾਰਾਂ ਉੱਨੀ ਸਾਲ ਹੋ ਗਏ ਮੈਨੂੰ ਵੀ, ਤੇ ਇੱਕੋ factory ਵਿੱਚ ਕੰਮ ਕੀਤਾ ਮੈਂ, ਆ ਉੱਨੀਵਾਂ ਸਾਲ ਚੱਲਦਾ ਹੁਣ। ਤੇ ਗੱਲ ਕਰਦੇ ਹਾਂ Italy ਦੀ ਫੈਕਟਰੀਆਂ ਬਾਰੇ। ਤੇ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਆ, Italy ਦੀਆਂ ਫੈਕਟਰੀਆਂ 'ਚ ਤਨਖਾਹ ਘੱਟ ਸੀ, ਪਰ ਇੱਥੇ ਖਰਚੇ ਵੀ ਉਦੋਂ ਘੱਟ ਸੀਗੇ। ਤੇ ਹੁਣ ਤਨਖਾਹ ਥੋੜ੍ਹੀ ਜਿਹੀ ਜ਼ਿਆਦਾ ਹੋਈ ਆ, ਇੰਨੀ ਜ਼ਿਆਦਾ ਨਹੀਂ, ਥੋੜ੍ਹੀ ਜਿਹੀ, ਪਰ ਇੱਥੇ ਖਰਚੇ ਬਹੁਤ ਜ਼ਿਆਦਾ ਵੱਧ ਗਏ। ਤੇ ਐਵਰੇਜ ਇੱਥੇ ਜੇ ਬਾਕੀ ਉੱਦਾਂ ਫੈਕਟਰੀਆਂ ਦੀ ਵੱਖਰੀ ਵੱਖਰੀ ਆ, ਪਰ ਜਿਸ ਤਰ੍ਹਾਂ ਕਿ ਐਵਰੇਜ ਕੱਢੀਏ ਤਾਂ ਹੁਣ ਇਸ ਟਾਈਮ ਜੇ ਤੁਸੀਂ factory 'ਚ ਲੱਗਣਾ ਗਿਆਰਾਂ ਤੋਂ ਬਾਰਾਂ ਸੌ, ਤੇਰਾਂ ਸੌ ਐਵਰੇਜ ਆ ਇਹ, ਜਾਣੀ ਕਿ ਮਹੀਨੇ ਦਾ ਐਰੋ ਬਣ ਜਾਂਦਾ ਇੱਥੇ। ਤੇ ਫਿਰ ਹੌਲੀ ਹੌਲੀ ਬੰਦਾ ਜਦੋਂ ਸਾਲ ਸਾਲ, ਦੋ ਸਾਲ, ਤਿੰਨ ਸਾਲ ਬੀਤਦੇ ਰਹਿ ਜਾਂਦੇ, ਹਰੇਕ ਦੋ ਸਾਲ ਬਾਅਦ ਸਕਾਤੀ ਹੁੰਦੀ ਆ, ਤੇ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਦੋ, ਹਰੇਕ ਦੋ ਸਾਲ ਬਾਅਦ ਥੋੜ੍ਹੇ ਕੁ ਐਰੋ ਫਿਰ ਵੱਧਦੇ ਆ, ਉਦੋਂ ਹਰੇਕ ਦੋ ਸਾਲ ਬਾਅਦ ਥੋੜ੍ਹੇ ਹੋਰ ਵੱਧਦੇ ਆ, ਤੇ ਇਸ ਇੱਦਾਂ ਕਰਦੇ ਕਰਦੇ ਫਿਰ ਥੋੜ੍ਹੀ ਅਪ ਹੁੰਦੀ ਤਨਖਾਹ। ਬਾਕੀ ਜੇ ਤੁਸੀਂ ਕੰਮ ਵਧੀਆ ਕਰਦੇ ਫਿਰ ਤੁਹਾਡੇ ਲਵੈਲੋ ਵੀ ਅਪ ਹੁੰਦਾ। ਇੱਥੇ ਲਵੈਲੋ ਆ, ਜਿੱਦਾਂ ਲੈਵਲ ਜਿਹਨੂੰ ਕਹਿੰਦੇ ਆ, ਇੱਕ ਦੋ ਤਿੰਨ ਚਾਰ ਪੰਜ। ਪਹਿਲਾਂ ਬੰਦਾ ਛੇ ਤੋਂ ਸ਼ੁਰੂ ਕਰਦਾ ਆ, ਤੇ ਹੌਲੀ ਹੌਲੀ ਫਿਰ ਪੰਜ ਚਾਰ ਤਿੰਨ ਇੱਥੇ ਕੁ ਤੱਕ ਪਹੁੰਚ ਜਾਂਦਾ, ਫਿਰ ਉਸ ਹਿਸਾਬ ਨਾਲ ਉਹਦੀ ਤਨਖਾਹ ਵੀ ਅਪ ਹੋਏ ਹੁੰਦੀ ਆ। ਤੇ ਬਾਕੀ ਐਵਰੇਜ ਇੱਥੇ ਜੇ ਹੁਣ ਬੰਦਾ ਲੱਗੇ ਤਾਂ ਗਿਆਰਾਂ ਬਾਰਾਂ ਸੌ ਤੇਰਾਂ ਸੌ ਇੱਥੇ ਐਵਰੇਜ ਆ। ਤੇ ਜਿਉਂ ਜਿਉਂ ਫਿਰ ਸਾਲ ਬੀਤਦੇ ਜਾਂਦੇ ਆ, ਉਸ ਹਿਸਾਬ ਨਾਲ ਫਿਰ ਤਨਖਾਹ ਵਧੀ ਜਾਂਦੀ ਆ। ਤੇ ਖਰਚੇ ਬਹੁਤ ਆ ਇੱਥੇ। ਅੱਗੇ ਤਾਂ ਪੰਜਾਹ ਯੂਰੋ ਵਿੱਚ ਇੱਕ ਪੂਰੀ ਕਰਿਆਲੋ ਭਰ ਜਾਂਦੀ ਸੀਗੀ, ਤੇ ਹੁਣ ਪੰਜਾਹ ਯੂਰੋ ਦਾ ਇੱਕ ਲਿਫਾਫਾ ਹੀ ਭਰਦਾ ਸਿਰਫ। ਬਾਕੀ ਖਰਚੇ ਬਹੁਤ ਹੋ ਗਏ ਆ। ਸਿੰਗਲ ਬੰਦਾ ਜੇ ਇੱਥੇ ਕੰਮ ਕਰਦਾ ਉਹ ਬਚਾ ਸਕਦਾ ਕਾਫੀ ਪੈਸੇ, ਪਰ ਜੇ ਫੈਮਿਲੀ ਆ ਤੇ ਬੰਦਾ ਇਕੱਲਾ ਕੰਮ ਕਰਦਾ ਉਹਦੇ ਥੋੜ੍ਹਾ ਜਿਹਾ ਔਖਾ ਬਚਾਉਣ ਲਈ। ਜੇ ਦੋ ਬੰਦੇ ਕੰਮ ਆਏ ਦੋ ਕਰਦੇ ਆ ਫਿਰ ਠੀਕ ਆ, ਇੱਕ ਬੰਦਾ ਦੀ ਤਨਖਾਹ ਬ- ਬਚ ਜਾਂਦੀ ਆ, ਤੇ ਇੱਕ ਦੀ ਆਪਾਂ ਖਰਚੇ, ਬਿਜਲੀ, ਸਾਰਾ ਕੁਛ ਇੱਥੇ ਸਾਰਾ ਕੁਛ ਰੈਂਟ ਹੀ ਆ, ਘਰ ਵੀ ਰੈਂਟ ਆ, ਜੇ ਤੁਸੀਂ ਆਪਣਾ ਲੈਣਾ ਆ ਉਹਦੀ ਵੀ ਕਿਸ਼ਤ ਤੁਹਾਨੂੰ ਦੇਣੀ ਪੈਣੀ ਆ। ਇਸ ਕਰਕੇ ਖਰਚੇ ਵੀ ਬਹੁਤ ਆ ਇੱਥੇ। ਬਾਕੀ ਫਿਰ ਪੰਜ ਛੇ ਸਾਲ ਜੇ ਤੁਸੀਂ factory ਵਿੱਚ ਕੰਮ ਕਰਦੇ ਲਗਾਤਾਰ, ਫਿਰ ਤੁਹਾਡੀ ਐਵਰੇਜ ਚੌਦਾਂ ਪੰਦਰਾਂ ਸੌ, ਸੋਲਾਂ ਸੌ ਇੱਥੇ ਤੱਕ ਵੱਧਦੀ ਆ। ਬਾਕੀ ਵੱਖਰਾ ਵੱਖਰਾ ਹਿਸਾਬ ਆ ਸਾਰੀਆਂ ਫੈਕਟਰੀਆਂ ਵਿੱਚ। ਅਤੇ ਕਈ ਫੈਕਟਰੀਆਂ ਵਿੱਚ ਤੂਰਨੀਆਂ ਹੁੰਦੀਆਂ, ਜਿੱਦਾਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਫਿਰ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਛੇ ਛੇ ਘੰਟੇ ਕੰਮ। ਅਤੇ ਜਿਹੜੀਆਂ ਰਾਤ ਦੀਆਂ ਤੂਰਨੀਆਂ ਹੁੰਦੀਆਂ, ਉਹਨਾਂ 'ਚ ਤਨਖਾਹ ਜ਼ਿਆਦਾ ਹੁੰਦੀ ਆ, ਕਿਉਂਕਿ ਉਹ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਜਾਂ ਸੱਤ ਵਜੇ ਤੱਕ ਜਿਹੜੇ ਬੰਦੇ ਕੰਮ ਕਰਦੇ ਆ, ਉਹਨਾਂ ਦੀ ਤਨਖਾਹ ਜ਼ਿਆਦਾ ਹੁੰਦੀ ਆ, ਕਿਉਂਕਿ ਰਾਤ ਨੂੰ ਕੰਮ ਕਰਨਾ ਬਹੁਤ ਔਖਾ ਆ, ਬੰਦੇ ਦੀ ਨੀਂਦ ਖਰਾਬ ਹੋ ਜਾਂਦੀ ਆ। ਦਿਨੇ ਵੀ ਉਹ ਗੱਲ ਬੰਦਾ ਸੌਂਦਾ ਤਾਂ ਹੈ, ਪਰ ਉਹ ਗੱਲ ਨਹੀਂ ਬਣਦੀ, ਅਤੇ ਇਸ ਕਰਕੇ ਉਹਨਾਂ ਦੀ ਤਨਖਾਹ ਜ਼ਿਆਦਾ ਹੁੰਦੀ ਆ। ਕਈ ਫੈਕਟਰੀਆਂ 'ਚ ਇੱਦਾਂ ਤੂਰਨੀਆਂ, ਜਿੱਥੇ ਜ਼ਿਆਦਾ ਸ਼ਹਿਰਾਂ ਵਿੱਚ ਵੱਡੀਆਂ ਫੈਕਟਰੀਆਂ ਜਾਂ ਕਹਿ ਲਓ, ਅਤੇ ਸਾਡੀ factory ਵਿੱਚ ਛੋਟੀ ਆ ਇਹ, ਇਹ ਕੋਈ ਤੂਰਨੀ ਨਹੀਂ ਹੈਗੀ। ਅੱਠ ਵਜੇ ਸ਼ੁਰੂ ਕੰਮ, ਬਾਰਾਂ ਵਜੇ ਤਾਈਂ ਚਾਰ ਘੰਟੇ, ਫਿਰ ਇੱਕ ਘੰਟੇ ਦੀ ਬ੍ਰੇਕ, ਇੱਕ ਵਜੇ ਤੋਂ ਲੈ ਕੇ ਫਿਰ ਸ਼ਾਮ ਦੇ ਪੰਜ ਵਜੇ ਤਾਈਂ ਚਾਰ ਘੰਟੇ। ਬਾਕੀ ਓਵਰ ਟਾਈਮ ਆ, ਉਹ ਹੁਣ ਓਵਰ ਟਾਈਮ ਲੱਗਦਾ ਇੱਕ ਘੰਟਾ, ਉਹ ਜਦੋਂ ਕੰਮ ਜ਼ਿਆਦਾ ਹੁੰਦਾ ਉਦੋਂ ਓਵਰ ਟਾਈਮ ਲੱਗ ਜਾਂਦਾ, ਨਹੀਂ ਤਾਂ ਫਿਰ ਨਹੀਂ। ਪੰਜ ਦਿਨ ਕੰਮ, ਸ਼ਨੀ ਐਤਵਾਰ ਦੀ ਛੁੱਟੀ ਆ, ਅਤੇ ਚਾਲੀ ਘੰਟੇ ਇਹ ਇੱਕ ਹਫ਼ਤੇ ਦੇ ਆਪਾਂ ਲਾਉਣੇ ਆ factory ਵਿੱਚ, ਇਹ ਐਵਰੇਜ ਆ ਇੱਥੇ ਦੀ। ਅਤੇ ਮਹੀਨੇ ਦੇ ਆਪ ਪਤਾ ਪਤਾ ਆਪ ਹੀ ਹਿਸਾਬ ਲਾ ਲਓ ਕਿੰਨੇ ਬਣਦੇ ਆ। ਅਤੇ ਬਾਕੀ ਫੈਕਟਰੀਆਂ ਵਿੱਚ ਸਹੀ ਹੈ ਕੰਮ, ਹੌਲੀ ਹੌਲੀ ਬੰਦਾ ਸਿੱਖਦਾ ਥੋੜ੍ਹਾ ਜਿਹਾ, ਫਿਰ ਉਹਨੂੰ ਪਤਾ ਲੱਗਣ ਲੱਗ ਪੈਂਦਾ ਅਤੇ ਉਹਦਾ ਲੈਵਲ ਵੀ ਫਿਰ ਉੱਚਾ ਹੁੰਦਾ, ਉਸ ਹਿਸਾਬ ਨਾਲ ਫਿਰ ਤਨਖਾਹ ਵੀ ਵੱਧਦੀ ਰਹਿੰਦੀ ਆ। ਅਤੇ ਐਵਰੇਜ ਇਹੀ ਆ ਵੀ ਬਾਰਾਂ ਤੇਰਾਂ ਸੌ, ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ, ਇਹ ਐਵਰੇਜ ਆ। ਬਾਕੀ ਫੈਕਟਰੀਆਂ ਦਾ ਥੋੜ੍ਹਾ ਥੋੜ੍ਹਾ ਅਲੱਗ ਹੁੰਦਾ। ਅਤੇ ਬਾਕੀ ਅੱਜ ਤੁਹਾਨੂੰ ਇਹ ਜਾਣਕਾਰੀ ਦੇਣੀ ਸੀ, ਅਤੇ ਹਫ਼ਤੇ ਵਿੱਚ ਕੋਸ਼ਿਸ਼ ਕਰਾਂਗੇ ਇੱਕ ਜਾਂ ਦੋ ਵੀਡੀਓ ਇੱਦਾਂ ਦੀਆਂ ਪਾਈਆਂ ਕਰੀਏ। ਅਤੇ ਬਾਕੀ ਬਲੌਗ ਆਪਣੇ ਟਰੈਵਲ ਉਹ ਤਾਂ ਚੱਲਦੇ ਰਹਿਣੇ ਆ। ਹਾਲੇ ਆਪਾਂ Italy ਵੀਹ ਕੁ ਪਰਸੈਂਟ ਹੀ ਘੁੰਮੀ ਆ, ਹਾਲੇ ਸਾਨੂੰ ਤੁਹਾਨੂੰ ਸਾਰੀ Italy ਘੁਮਾਉਣੀ ਆ, ਅਤੇ ਉਦੋਂ ਬਾਅਦ 'ਚ ਫਿਰ ਆਪਾਂ ਯੂਰਪ ਘੁੰਮਾਂਗੇ, ਫਿਰ ਬਾਅਦ 'ਚ ਦੇਖੋ ਕਿੱਥੇ ਕਿੱਥੇ ਜਾਂਦੇ ਆ। ਬਾਕੀ ਆਪਾਂ ਤਾਂ ਕੋਸ਼ਿਸ਼ ਕਰਦੇ ਹਾਂ, ਬਾਕੀ ਉੱਪਰ ਵਾਲੇ ਨੂੰ ਪਤਾ ਕੀ ਕਰਨਾ ਉਹਨੇ। ਅਤੇ ਹੁਣ ਜਿਹੜੇ ਨਵੇਂ ਬੰਦੇ ਫੈਕਟਰੀਆਂ ਵਿੱਚ ਲੱਗ ਰਹੇ ਆ, ਅਤੇ ਬਾਕੀ ਉੱਥੇ ਜਿੱਥੇ ਪੰਜਾਬੀ ਜ਼ਿਆਦਾ ਉੱਥੇ ਥੋੜ੍ਹਾ ਜਿਹਾ ਇੱਦਾਂ ਵੀ ਹੋ ਜਾਂਦਾ ਵੀ ਵਿੱਚ ਕਾਪੋ ਵੀ ਬਣੇ ਹੁੰਦੇ ਆ ਜਿੱਥੇ ਜ਼ਿਆਦਾ ਬੰਦੇ, ਅਤੇ ਉਹ ਫਿਰ ਉਹ ਫੋਰਮੈਨਾਂ ਦੇ ਕਹਿੰਦੇ ਅਸੀਂ ਫੋਰਮੈਨ ਆ, ਉਹਨਾਂ ਦੀ ਫਿਰ ਜ਼ਿਆਦਾ ਤਨਖਾਹ ਹੁੰਦੀ ਆ।
ਤੇ ਬਾਕੀ ਇੱਧਰ ਆਪਣੇ ਜਿਹੜੇ ਆਪਣੇ ਇੱਥੇ ਆ, ਇੱਥੇ ਸਹੀ ਆ, ਇੱਥੇ ਕੋਈ ਫੋਰਮੈਨ ਨਹੀਂ ਹੈਗਾ, ਸਾਰੇ ਆਪਣੇ ਆਪਣੇ ਕੰਮ ਕਰਦੇ ਵਧੀਆ। ਜਿੱਥੇ ਜ਼ਿਆਦਾ ਪੰਜਾਬੀ ਆ ਉੱਥੇ ਇੱਦਾਂ ਦਾ ਕੰਮ ਚੱਲ ਜਾਂਦਾ ਵੀ ਵੀ ਮੈਂ ਕਾਪੋ ਬਣਾ ਦਿੰਦੇ ਆ, ਮੈਂ ਫੋਰਮੈਨ ਬਣਾ ਦਿੰਦੇ ਆ, ਮੈਂ ਇਹਨਾਂ ਤੋਂ ਕੰਮ ਲੈਣਾ, ਮੈਨੂੰ ਥੋੜ੍ਹੇ ਤਿੰਨ ਸੌ ਜ਼ਿਆਦਾ ਚਾਰ ਸੌ ਦੇ ਦਿਓ, ਇੱਦਾਂ ਵੀ ਹੋ ਜਾਂਦਾ ਜਿੱਥੇ ਜ਼ਿਆਦਾ ਪੰਜਾਬੀ ਕੰਮ ਕਰਦੇ ਆ। ਇੱਧਰ ਪਾਰਮਾ ਹੋ ਗਿਆ, ਪਿਚੇਂਸਾ, ਜਿੱਥੇ ਜ਼ਿਆਦਾ ਪੰਜਾਬੀ ਰਹਿੰਦੇ ਆ। ਅਤੇ ਬਾਕੀ ਇੱਧਰ ਆਪਣੇ ਵੱਲ ਨਹੀਂ, ਇੱਧਰ ਫੈਕਟਰੀਆਂ ਵਿੱਚ ਜ਼ਿਆਦਾ ਇਟਾਲੀਅਨ ਆ ਜਾਂ ਬਾਹਰਲੇ ਹੋਰ ਲੋਕੀ ਆ, ਇੰਡੀਅਨ ਤਾਂ ਇਹ ਨਹੀਂ ਆ ਇੱਧਰ। ਅਤੇ ਇਸ ਕਰਕੇ ਐਵਰੇਜ ਆਪਾਂ ਲ- ਰੱਖੀਏ ਬਾਰਾਂ ਤੇਰਾਂ ਸੌ ਲੱਗਦੇ ਦੀ। ਫਿਰ ਜਿਉਂ ਜਿਉਂ ਸਾਲ ਬੀਤਦੇ ਜਾਂਦੇ ਆ, ਉਹਦੀ ਫਿਰ ਅਪ ਹੋ ਜਾਂਦੀ ਆ। ਦੋ ਸਾਲਾਂ ਬਾਅਦ ਇਸਕਾਤੀ ਹੁੰਦੀ ਆ ਅਤੇ ਉਹਦਾ ਥੋੜ੍ਹੇ ਕੈਰੋ ਵੱਧਦੇ ਆ, ਫਿਰ ਹੌਲੀ ਹੌਲੀ ਇੱਦਾਂ ਹੀ ਸਕਾਤੀ ਵਧੀ ਜਾਂਦੀ ਆ ਅਤੇ ਤਨਖਾਹ ਬੰਦੇ ਦੀ ਉੱਪਰ ਹੋਈ ਜਾਂਦੀ ਆ। ਪਰ ਖਰਚੇ ਬਹੁਤ ਆ ਇੱਥੇ, ਅਤੇ ਸਿੰਗਲ ਬੰਦਾ ਜੇ ਇੱਥੇ ਕੰਮ ਕਰਦਾ ਆ ਉਹਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਫੈਕਟਰੀਆਂ ਵਿੱਚ ਕੰਮ ਕਰਕੇ। ਪਰ ਜੇ ਓਵਰ ਟਾਈਮ ਵੀ ਲੱਗਦਾ ਫਿਰ ਵੀ ਸਹੀ ਆ, ਜੇ ਨਹੀਂ ਓਵਰ ਟਾਈਮ ਲੱਗਦਾ ਫਿਰ ਥੋੜ੍ਹਾ ਜਿਹਾ ਫੈਮਿਲੀ ਲਈ ਔਖੇ ਔਖਾ ਹੋ ਜਾਂਦਾ, ਕਿਉਂਕਿ ਘਰ ਦਾ ਕਿਰਾਇਆ ਦੇਣਾ, ਬਿਜਲੀ, ਪਾਣੀ, ਪਾਣੀ ਦਾ ਬਿੱਲ ਅਤੇ ਕੂੜੇ ਦਾ ਬਿੱਲ ਅਤੇ ਬਾਕੀ ਹੋਰ ਆਪਣਾ ਖਰਚਾ ਘਰ ਦਾ, ਖਾਣ ਪੀਣ ਦਾ, ਸਾਰਾ ਕੁਛ, ਸਾਰਾ ਰੈਂਟ 'ਤੇ ਹੀ ਆ। ਅਤੇ ਇੱਦਾਂ ਪੈਸੇ ਆਉਂਦੇ ਆ, ਨਾਲ ਹੀ ਚੱਲ ਜਾਂਦੇ ਆ। ਅਤੇ ਚਲੋ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਅਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਾਂ ਜਿੰਨੀ ਕਿ ਆਪਾਂ ਨੂੰ ਜਾਣਕਾਰੀ ਆਪਾਂ ਨੂੰ ਤੁਹਾਨੂੰ ਦੇਤੀ ਆ, ਅਤੇ ਉੱਨੀ ਸਾਲ ਮੈਨੂੰ ਇੱਕ ਇੱਕ ਹੀ factory ਵਿੱਚ ਹੋ ਗਏ ਕੰਮ ਕਰਦੇ ਨੂੰ, ਸਹੀ ਆ, ਚੱਲ ਰਿਹਾ ਕੰਮ। ਅਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨੈਕਸਟ ਬਲੌਗ।